ਲੈ ਵੀ ਤੁਹਾਨੂੰ ਹੁਣ ਬਾਬਾ ਇੱਕ ਤਜਰਬਾ ਵੀ ਦਿਖਾਊ। ਬਾਬੇ, ਆ ਫੜ ਆਪਦਾ ਪਾਣੀ, ਇਹ 'ਚ ਜਿਵੇਂ ਕਹਿੰਦਾ ਸੀ ਪਾ ਕੇ ਥੋੜ੍ਹਾ ਜਿਹਾ ਦਿਖਾ ਘੁਲਦਾ। ਇਹਦੇ ਵਿੱਚ ਰੱਖੇਗਾ ਹੁਣ?
ਇਹ ਰੱਖਣਾ।
ਯਾਰ, ਕਈ ਬੰਦੇ ਕਹਿੰਦੇ ਕੇਸਰ ਹੁੰਦਾ ਨਹੀਂ ਆਪਣੇ ਪੰਜਾਬ 'ਚ।
ਹੁੰਦਾ ਕਾਹਦੇ ਨਹੀਂ, ਕਰਨ ਵਾਲੇ ਚਾਹੀਦੇ।
ਹੈਂ?
ਕਰਨ ਵਾਲਾ ਚਾਹੀਦਾ, ਸਭ ਕੁਝ ਹੁੰਦਾ।
ਲੈ ਵੀ ਦੇਖ ਲਓ, ਇਹ ਬਾਬੇ ਨੇ ਬੀਜਿਆ ਹੈ ਕੇਸਰ। ਆਹ ਤੁਹਾਡੇ ਸਾਹਮਣੇ ਆ ਕੇਸਰ ਤੋੜਿਆ ਪਿਆ। ਰੁਲਦੂ ਬਾਬਾ ਪੜੌਦੀ। ਇਹ ਲਾ ਦੇਖੋ, ਹੁਣ ਤੁਹਾਨੂੰ ਤਜਰਬਾ ਦਿਖਾਉਣ ਲੱਗਿਆ। ਕੰਚ ਦੇ ਗਲਾਸ ਦੇ ਵਿੱਚ ਇਹਨੇ, ਆਹ ਦਿਖਾ ਬਾਬੇ ਇੱਧਰ ਨੂੰ ਕਰਕੇ। ਆਹ ਕੰਚ ਦੇ ਗਲਾਸ 'ਚ ਪਾਇਆ ਹੋਇਆ ਪਾਣੀ 'ਚ, ਤੁਹਾਨੂੰ ਦਿਖਾਊ ਹੁਣ ਘੁਲਿਆ ਹੋਇਆ। ਕਈ ਬੰਦੇ ਕਿ ਹਜੇ ਵੀ ਨਹੀਂ ਮੰਨਦੇ, ਕਹਿੰਦੇ ਕੇਸਰ ਹੁੰਦਾ ਹੀ ਨਹੀਂ ਆਪਣੇ ਪੰਜਾਬ 'ਚ। ਬਾਬੇ, ਕਿੰਨੇ ਕੁ ਬੂਟੇ ਬੀਜੇ ਨੇ ਤੇਰੇ?
ਹੈਗੇ 10-12 ਕੁ ਬੂਟੇ।
10-12 ਬੂਟੇ ਨੇ? ਹੋ ਗਿਆ ਰੰਗ ਲਾਲ? ਦਿਖਾਈਂ, ਦਿਖਾਈਂ ਇੱਧਰ ਨੂੰ। ਆਹ ਉੱਪਰ ਵਾਲਾ ਵੀ ਦਿਖਾ ਵਿੱਚ ਜਿਹੜਾ ਪਾਇਆ। ਆਹ ਦੇਖ ਲਓ ਵੀ।
ਤਸੀਰ ਠੰਡੀ ਹੋ ਜਾਂਦੀ ਐ, ਦੱਸਦੇ ਨੇ।
ਅੱਛਾ, ਵੀ ਦੁੱਧ 'ਚ ਗਰਮ?
ਦੁੱਧ 'ਚ ਗਰਮ ਹੁੰਦੀ ਐ ਕਹਿੰਦੇ।
ਆਹ ਲਓ ਜੀ, ਬਾਈ ਨੇ ਤੁਹਾਨੂੰ ਦੱਸ ਵੀ ਤਾ, ਕਹਿੰਦਾ ਜੇ ਆਪਾਂ ਪਾਣੀ 'ਚ, ਕੰਚ ਦੇ ਜੱਗ 'ਚ ਜਾਂ ਗਲਾਸ 'ਚ ਪਾਣੀ 'ਚ ਸਿੱਟਦੇ ਹਾਂ ਕੇਸਰ ਨੂੰ, ਉਹ ਦੇਖ ਲਓ ਰੰਗ ਬਦਲ ਗਿਆ। ਇਹਦੀ ਤਸੀਰ ਕਹਿੰਦੇ ਠੰਡੀ ਹੁੰਦੀ ਆ, ਜੇ ਤੁਸੀਂ ਦੁੱਧ 'ਚ ਪਾ ਕੇ ਪੀਂਦੇ ਹੋ ਤਾਂ ਤਸੀਰ ਗਰਮ ਹੈ ਬਾਬੇ, ਇੱਕਣਿਆ?
ਫੇਰ ਗਰਮ ਹੈ। ਦੋਨੋਂ ਮਾੜਾ ਮੋਟਾ ਪਾ ਲੈ, ਕੋਈ ਵਿਗਾੜ ਵੀ ਨਹੀਂ।
ਅੱਛਾ।
ਹਾਂ, ਕੋਈ ਐਡੀ
ਇਹ ਤਾਂ ਦਾਰੂ ਵਰਗਾ ਹੋ ਗਿਆ ਰੰਗ ਜਮਾਂ ਹੀ ਤੇਰਾ, ਹੈ। ਆਹ ਦੇਖੋ ਜੀ, ਵਿੱਚ ਫਿਰਦਾ ਕੇਸਰ। ਇੱਧਰ ਬਾਬੇ ਦਾ ਸੁੱਕਣਾ ਰੱਖਿਆ ਹੈ। ਇਹ ਸੁਕਾਉਣਾ ਛਾਵਾਂ 'ਚ ਹੈ ਨਾ?
ਛਾਵਾਂ 'ਚ ਸੁੱਕਦਾ ਹੈ।
ਮਾੜਾ ਜਿਹਾ ਹਿਲਾ ਕੇ ਦਿਖਾ ਦੇ ਇਕੱਠਾ ਕਰਕੇ। ਲਓ ਜੀ, ਹੋ ਗਈ ਤਸੱਲੀ ਜੀ। ਜਿਹੜੇ ਵੀਰ ਕਹਿੰਦੇ ਕੇਸਰ ਹੁੰਦਾ ਨਹੀਂ ਪੰਜਾਬ 'ਚ, ਆਹ ਦੇਖ ਲਓ, ਤੁਹਾਨੂੰ ਬਾਬਾ ਵੀ ਮਿਲਾਤਾ ਕੇਸਰ ਵਾਲਾ ਇੱਕ। ਬਾਬੇ, ਕੀ ਕਹਿਣਾ ਤੂੰ? ਕਈ ਵੀਰ ਕਹਿੰਦੇ ਨੇ ਹੁੰਦਾ ਨਹੀਂ ਕੇਸਰ, ਇਹ ਕਿਹੜੀ ਮੌਸਮ 'ਚ ਬੀਜਣਾ ਪੈਂਦਾ?
ਮੌਸਮ ਇਹ ਠੰਡ ਠੰਡ 'ਚ ਹੁੰਦਾ ਹੈ।
ਠੰਡ 'ਚ? ਕਣਕ ਦੇ ਨਾਲੇ ਬੀਜ ਹੁੰਦਾ?
ਕਣਕ ਦੇ ਨਾਲ ਬੀਜ।
ਲਓ ਜੀ, ਸੁਣ ਲਓ ਬਾਬੇ ਦੇ।
ਕਣਕ ਦੇ ਨਾਲ ਬੀਜ ਹੁੰਦਾ।
ਆਹ ਉੱਪਰੋਂ ਫੜੀਂ ਗਲਾਸ, ਥੱਲਿਓਂ ਦਿਖਾਈਂ ਪਾਣੀ ਦਾ ਰੰਗ। ਆਹ ਦੇਖ ਲਓ ਜੀ, ਪਿਓਰ ਕੇਸਰ ਆ। ਪਾਣੀ ਦਾ ਰੰਗ ਜਦੇ ਬਦਲਤਾ ਇਹਨੇ 2 ਮਿੰਟ 'ਚ ਹੀ। ਆਹ 2 ਮਿੰਟ ਪਹਿਲਾਂ ਪਾਣੀ 'ਚ ਪਾ ਕੇ ਦਿਖਾਇਆ ਇਹਨੇ।
ਯਾਨੀ ਇਹ ਕਹਿੰਦੇ ਨੇ ਵੀ ਆਪਾਂ ਦੇ ਸਟੀਲ ਦੇ ਭਾਂਡੇ 'ਚ ਭਿਉਂਦੇ ਆ, ਉਹ 'ਚ ਨਹੀਂ ਭਿਉਣਾ, ਸਿਰਫ ਕੰਚ ਦੇ
ਕੰਚ ਦੇ ਗਲਾਸ।
ਜਾਂ ਗਲਾਸ ਜਾਂ ਜੱਗ ਹੋਵੇ, ਹਨਾ? ਕੰਚ ਦੇ ਗਲਾਸ ਨੇ ਪੀਣਾ, ਇਹ ਵੀ ਕਿਹਾ ਉਹਨਾਂ ਨੇ, ਹਨਾ?
ਹਾਂ, ਕੰਚ ਦੇ ਗਲਾਸ ਨਾਲ ਪੀਣਾ, ਕੰਚ 'ਚ ਪਿਆਉਣਾ।
ਕੰਚ ਦੇ ਬਰਤਨ 'ਚ ਭਿਉਣਾ। ਲਓ ਵੀ ਮਿੱਤਰੋ, ਬੀਜ ਲਿਆ ਕਰੋ ਆਪਣਾ ਥੋੜ੍ਹਾ ਬਹੁਤਾ ਕੇਸਰ। ਦੇਖੋ, ਬਾਬੇ ਨੇ ਤਾਂ ਕਰ ਲਿਆ ਤਿਆਰ।
ਬਸ।
ਰੁਲਦੂ ਬਾਬਾ ਪੜੌਦੀ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦਾ ਬਲਾਕ ਪ੍ਰਧਾਨ ਵੀ ਹੈ ਬਾਈ। ਲਓ ਜੀ, ਠੀਕ ਆ ਬਾਬੇ, ਇਹ ਪਹਿਲਾਂ ਪੀ ਗਿਆ ਤੂੰ ਇੱਕ ਗਲਾਸ?
ਹਾਂ, ਇੱਕ ਗਲਾਸ ਪਹਿਲਾਂ ਰੱਖਿਆ ਸੀ, ਉਹ ਪੀ ਲਿਆ।
ਆ ਲਓ ਜੀ, ਕਹਿੰਦਾ ਇੱਕ ਗਲਾਸ ਸਵੇਰੇ ਭਿਉਂ ਕੇ।